ਦਾਸ ਦਾ ਨਾਂ ਭਾਈ ਸੁਖਮੀਰ ਸਿੰਘ ਦਾਸ ਅੰਮ੍ਰਿਤਸਰ ਤੋਂ ਹੈ ਤੇ ਦਾਸ ਦਾ ਕਵੀਸ਼ਰੀ ਜਥਾ ਸੰਗਤਾਂ ਵਿੱਚ ਵਿਚਰ ਕੇ ਸਿੱਖੀ ਦੀ ਸੇਵਾ ਕਰਦੀ ਹੈ ਕਵੀਸ਼ਰੀ 12 ਨਹੀਂ ਢਾਡੀ 12 ਨਹੀਂ ਸੋ ਅੱਜ ਸਤਿਗੁਰ ਦੀ ਕਿਰਪਾ ਨਾਲ ਦਾਸ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਪੂਜਾ ਹੈ ਅੱਜ ਸਤਿਗੁਰੂ ਸ਼੍ਰੀ ਗੁਰੂ ਨਾਨਕ ਦੇਵ ਪਾਸ਼ਾ ਜੀ ਦਾ ਪ੍ਰਕਾਸ਼ੜਾ ਮਰਾਇਆ ਜਾ ਰਿਹਾ ਹੈ ਜਿੱਥੇ ਪਾਕਿਸਤਾਨ ਵਿਖੇ ਰਾਇਪੋਟ ਦੀ ਸੁਤੰਵੰਡੀ ਜੋ ਸਤਿਗੁਰ ਜੀ ਦਾ ਪ੍ਰਕਾਸ਼ ਹੋਇਆ ਤੇ ਉੱਥੇ ਮਨਾਇਆ ਜਾ ਰਿਹਾ ਅੱਜ ਸੰਗਤਾਂ ਸ਼੍ਰੋਮਣੀ ਗੁਰਦਵਾਰਾ ਪ੍ਰੰਧ ਕਮੇਟੀ ਵੱਲੋਂ ਜੇ ਬੜਾ ਵਧੀਆ ਉਪਰਾਲਾ ਕੀਤਾ ਗਿਆ ਉਹਨਾਂ ਨੇ ਵੀਜ਼ੇ ਲਵਾ ਕੇ ਦਿੱਤੇ ਸੰਗਤਾਂ ਨੂੰ ਕਈਆਂ ਦੇ ਰਹਿ ਗਏ ਤੇ ਕਈਆਂ ਦੇ ਅਗਲੇ ਸਾਲ ਲੱਗ ਜਣ ਸਾਧੂ ਗੁਰੂ ਸਾਰਿਆਂ ਦੇ ਵੀਜ਼ੇ ਲਵਾਉਂਦੇ ਨੇ ਐਸੇ ਤੇ ਉਥੋਂ ਪਾਕਿਸਤਾਨ ਸਰਕਾਰ ਦਾ ਵੀ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਜਿਹੜਾ ਲਾਂਘਾ ਖੋਲ੍ਹਿਆ ਕਰਤਾਰਪੁਰ ਦਾ ਤੇ ਇਸ ਸੰਗਤਾਂ ਨੂੰ ਦਰਸ਼ਨਦਾਰੇ ਬਖਸ਼ੇ ਤੇ ਸੋ ਸੰਗਜੀ ਸਾਧਗੁਰੂ ਨਾਨਕ ਪ੍ਰਕਾਟਿਆ ਮਿੱਟੀ ਧੁੰਦ ਜਗ ਚਾਨਣ ਹੋਆ ਜਿਉਂ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਦੀਰਪਲੋ ਐਸੇ ਮਹਾਨ ਸਾਧਗੁਰੂ ਜੀ ਦਾ ਅੱਜ ਪ੍ਰਕਾਅ ਜਿਹੜਾ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਕੇ ਲੱਖਾਂ ਧਾਰ ਤੇ ਸੰਗਤਾਂ ਹੋਮ ਹਮਾ ਕੇ ਕੁੜੀਆਂ ਨੇ ਤੇ ਇਮਾਰੀਆਂ ਨੇ ਸੋ ਸਾਧਗੁਰੂ ਜੀ ਦੇ ਪ੍ਰਕਾਰ ਦੇ ਦੀਆਂ ਬੇਅੰਤ ਬੇਅੰਤ ਮੁਬਾਰਕਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਬੇਟਾ ਕਿਆ ਨਾਮ ਹੈ ਜੀ ਮੇਰਾ ਨਾਮ ਨਿਤ ਨਹੀਂ ਅੱਜ ਕਿੱਥੇ ਆਏ ਹੋ ਜੀ ਅੱਜ ਅਸੀਂ ਸ੍ਰੀ ਹਰਮੰਦਰ ਸਾਹਿਬ ਆਏ ਆ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜੀ ਪ ਸੋ ਮੇਰੇ ਵੱਲੋਂ ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕਿਹੋ ਜਿਹਾ ਲੱਗਦਾ ਜਦੋਂ ਇਹੋ ਜਿਹੀ ਸਥਾਨ ਤੇ ਪਹੁੰਚਦੇ ਬਿਠੇ? ਜੀ ਬਹੁਤ ਵਧੀਆ ਲੱਗਦਾ ਸੋ ਇਹ ਸਥਾਨ ਦੇ ਦਰਸ਼ਨ ਕਰਕੇ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ। ਠੰਡ ਨਹੀਂ ਲੱਗਦੀ ਭਈ? ਠੰਡ ਨਹੀਂ ਲੱਗਦੀ ਜੀ। ਪਰ ਆਸਾ ਕਾਫੀ ਗੁਰੂ ਕਰ। ਹਾਂ ਜੀ। ਸ਼ਬਦ ਕੋਈ ਸੀ। ਜਿਵੇਂ ਅੱਜ ਦਿਲਜੀਤ ਸਾਂਝ ਦੇ ਇੱਕ ਸ਼ਬਦ ਗਾਉਣ ਲੱਗਿਆ ਜੀ। ਹੋ ਕੀਰਤ ਕਰੋ ਤੇ ਵੰਡਿਸ਼ ਕੋ ਦਲਾਇਆ ਹੋ ਕਾ ਇਹ ਸੋਚ ਸੱਚੀ ਕਰਤਾਰ ਦੀ ਏ ਹੈ ਇੱਕ ਦਿਨ ਪਾਣੀ ਧਰਤੀ ਨੇ ਮੁੱਕ ਜਾਣਾ ਕਿਉਂ ਸਾਇਸ ਚਲ ਪਈ ਮੋਰਦੀ ਏ ਐ ਸੋਨੇ ਰੰਗੀ ਧਰਤੀ ਉਤੇ ਸੋਨਾ ਹੀ ਉਗਣਾ ਏ ਕਦੋਂ ਕਿਰਤ ਦੇ ਸੂਰਜ ਨੇ ਹੈ ਡੋਬੇ ਡੁੱਬਣੋ ਏ ਕੋਈ ਸਿਆਸਤ ਬਟਾ ਉੱਤੇ ਅੱਖ ਨਹੀਂ ਲਾ ਸਕਦੀ ਗੁਰੂ ਨਾਨਕ ਦੇਵ ਜੇਤਾ ਚੋਂ ਬਰਕਤ ਨਹੀਂ ਜਾ ਸਕਦੀ ਹੋ ਗੁਰੂ ਨਾਨਕ ਦੇਵ ਜੇਤਾ ਚੋਂ ਬਰਕਤ ਨਹੀਂ ਜਾ ਸਕਦੀ ਬਾਬਾ ਮੱਜੀ ਅਚਰਾਉਂਦਾ ਦਿਸਦਾ ਹੈ ਪਾਣੀ ਖੇਤਾਂ ਨੂੰ ਲਾਉਂਦਾ ਦਿਸਦਾ ਹੈ ਹਲ ਤੱਕ ਦੀ ਚਲਾਉਂਦਾ ਦਿਸਦਾ ਹੈ ਨਾਲ ਲੰਗਰ ਜਿ ਕਾਉਂਦਾ ਲੰਗਰ ਜੇ ਕੌਂ ਹੁੰਦਾ ਦਿਸਦਾ ਧੰਨਵਾਦ ਜੀ ਇਹ ਸੰਸੰਗਾਈ ਲੋਕਲੀ ਆ ਜੀ ਕਿ ਕਿਦਾਂ ਦਾ ਲੱਗ ਰਿਹਾ ਜੀ ਅੱਜ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪੁਰਾਤਸਤ ਸਭ ਤੋਂ ਵਸਤੇ ਭਰੀ ਖਿਓ ਧਾਗਾ ਭਰੀ ਤਲਵੰਡੀ ਦੀ ਧਰਤੀਏ ਨਹੀਂ ਤੇਰੇ ਵਿੱਚ ਉਹ ਜਗਤ ਦਾ ਪੀਰ ਆਇਆ ਦੁਨੀਆ ਜਿਸ ਨੂੰ ਰੱਬ ਰਹੀਮ ਆਖੇ ਭੈਣ ਨਾਨਕੀ ਦਾ ਸੋਨਾ ਵੀਰ ਆਇਆ ਨੇ ਭੁੱਖਾ ਪਿਆਰ ਦੇ ਕੋਧਰੇ ਦਾ ਲਾਲੋ ਜਿਆਂ ਦੀ ਖਾਨ ਨੂੰ ਖੀਰ ਆਇਆ ਅੱਜ ਦਾ ਦਿਨ ਬਹੁਤ ਮਹਾਨ ਦਿਨ ਹੈ ਅੱਜ ਦੇ ਦਿਨ ਇਕਾਂ ਦੇ ਪਹਿਲੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ 1469 ਈਸਵੀ ਵਿੱਚ ਰਾਇਪੋਏ ਜੀ ਤਲਵੰਡੀ ਨਨਕਾਣਾ ਸਾਹਿਬ ਵਿਖੇ ਜੋ ਕਿ ਅੱਜ ਕੱਲ ਪਾਕਿਸਤਾਨ ਵਿੱਚ ਹੈ ਅੱਜ ਦੇ ਦਿਨ ਮਹਤਾ ਕਾਲੂ ਜੀ ਤੇ ਮਤਾ ਤ੍ਰਿਪਤਾ ਜੀ ਕੋਖੋਂ ਅਵਤਾਰ ਦਾ ਰਿਆ ਹੈ ਸਮੂਹ ਸੰਗਤਾਂ ਨੂੰ ਅੱਜ ਦੇ ਦਿਨ ਦੀ ਲੱਖ ਲੱਖ ਵਧਾਈ ਹੋਵੇ ਕੀਰਤ ਕਰੋ ਨਾਮ ਜਪੋ ਤੇ ਵੰਡ ਛਕੋ ਦਾ ਹੋਕਾ ਗੁਰੂ ਨਾਨਕ ਦੇਵ ਜੀ ਨੇ ਸਾਰੀ ਲੋਕਾਈ ਨੂੰ ਦਿੱਤਾ ਹੈ ਸਾਰਿਆਂ ਨੂੰ ਉਹਨਾਂ ਦੇ ਉਪਦੇਸ਼ਾਂ ਦੇ ਚੱਲ ਕੇ ਆਪਣੇ ਜੀਵਨ ਨੂੰ ਸਾਧਨਾ ਚਾਹੀਦਾ ਹੈ ਗੁਰੂ ਨਾਨਕ ਤੇਰੀ ਵੱਡੀ ਵਡਿਆਈ ਏ ਗੁਰੂ ਨਾਨਕ ਤੇਰੀ ਵੱਡੀ ਵਡਿਆਈ ਏ ਅੰਬਰਾਂ ਦੇ ਤਾਰਿਆਂ ਨੇ ਸ਼ੋਭਾ ਤੇਰੀ ਗਾਈਏ ਗੁਰੂ ਨਾਨਕ ਤੇਰੀ ਵੱਡੀ ਵਡਿਆਈ ਏ ਅੰਬਰਾਂ ਦੇ ਤਾਰਿਆਂ ਨੇ ਮਹਿਮਾ ਤੇਰੀ ਗਾਈਏ ਤੇਰੇ ਇਜ਼ਾਰ ਉਤੋਂ ਕੋਈ ਖਾਲੀ ਨਹੀਂ ਉਹ ਮੁੜਦਾ ਜਿਹੜਾ ਤੂੰ ਚਲਾਇਆ ਕਦੀ ਲੰਗਰ ਹੀ ਨਹੀਂ ਥੋੜਦਾ ਗੁਰੂ ਜੀ ਨੇ 20 ਰੁਪਏ ਦਾ ਲੰਗਰ ਸਾਧੂਆਂ ਨੂੰ ਭੋਜਨ ਛਕਾਇਆ ਸੀ ਸੱਚਾ ਸੋਦਾ ਕੀਤਾ ਸੀ ਵੇਖੋ ਅੱਜ ਤੱਕ ਦੁਨੀਆੜੀ ਹੈ ਉਹ ਛੱਕ ਰਹੀ ਹੈ ਸਦੀਆਂ ਤੋਂ ਦਾਤਾ ਬਈ ਸ਼ੱਕ ਦੀ ਲਕਾਈਏ ਮੇਰੇ ਗੁਰੂ ਨਾਨਕ ਜੀ ਤੇਰੀ ਵੱਡੀ ਵਡਿਆਈ ਏ ਅੰਬਰਾਂ ਦੇ ਤਾਰਿਆਂ ਨੇ ਸੋਭਾ ਤੇਰੀ ਗਾਈ ਏ ਉਹਨਾਂ ਨੇ ਕੋਡੇ ਰਕਸ਼ ਵਰਗਿਆਂ ਨੂੰ ਸੱਜਣ ਠੱਗ ਵਰਗਿਆਂ ਨੂੰ ਸਿੱਧੇ ਰਸਤੇ ਪਾਇਆ ਵਿਚਾਰ ਦੇ ਨਾਲ ਵਿਚਾਰ ਕਰਕੇ ਉਹ ਕਹਿੰਦੇ Hindu ਵੱਡਾ ਕਿ ਮੁਸਲਮਾਨ ਉਹ ਕਹਿੰਦੇ ਸ਼ੁਭ ਅਮਲ ਵੱਜੋ ਦੋਨੋਂ ਰੋਈ ਜਿਹੜਾ ਸ਼ੁਭ ਅਮਲ ਕਰੇਗਾ ਉਹੀ ਠੀਕ ਹੈ ਇਸ ਲਈ ਆਪਾਂ ਨੂੰ ਉਹਨਾਂ ਦੇ ਉਪਦੇਸ਼ ਉੱਤੇ ਚੱਲ ਕੇ ਆਪਣੇ ਜੀਵਨ ਨੂੰ ਸਾਧਣਾ ਚਾਹੀਦਾ ਹੈ ਸਮੂਹ ਸੰਗਤਾਂ ਨੂੰ 595 ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ ਹੋਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਧਰਤੀ ਭਈ ਹਰਿਆਵਲੀ ਜਿੱਥੇ ਮੇਰਾ ਸਤਿਗੁਰੂ ਬੈਠਾ ਆਏ ਸੇ ਜੰਤ ਪਏ ਹਰਿਆਵਲੇ ਜਿਨਿ ਮੇਰਾ ਸਤਿਗੁਰੂ ਦੇਖਿਆ ਜਾਏ ਧਨ ਧਨ ਪੀਤਾ ਧਨ ਧਨ ਕੁਲ ਧਨ ਧਨ ਸੋਜਨਨੀ ਜਿਨ ਗੁਰੂ ਜਾਣਿਆ ਮਾਏ ਅੱਜ ਦੇ ਸ਼ੁਭ ਦਿਹਾੜੇ ਤੇ ਦੀਨ ਦੁਨੀਆ ਦੇ ਮਾਲਕ ਸਤਿਗੁਰੂ ਤਪਦੀ ਹੋਈ ਲੋਕਾਈ ਨੂੰ ਠੰਡ ਵਰਤੌਣ ਵਾਲੇ ਸੜਦੇ ਹੋਏ ਹਿਰਦਿਆਂ ਨੂੰ ਸ਼ਾਂਤ ਕਰਨ ਵਾਲੇ ਧੰਨ ਧੰਨ ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪਾਵਨ ਪ੍ਰਕਾਸ਼ ਪਿਤਾ ਮਹਿਤਾ ਕਲਿਆਣ ਦਾਸ ਜੀ ਅਤੇ ਮਾਤਾ ਕ੍ਰਿਪਤਾ ਜੀ ਦੀ ਕੁੱਖੋਂ ਰਾਇ ਭੋਇ ਤਰਵੰਡੀ ਨਨਕਾਣਾ ਸਾਹਿਬ ਵਿਖੇ ਹੋਇਆ ਸਤਗੁਰਾਂ ਨੇ ਆਪਣੇ ਸੰਸਾਰਕ ਜੀਵਨ ਵਿੱਚ ਚਾਰ ਉਦਾਸੀਆਂ ਕੀਤੀਆਂ ਤਕਰੀਬਨ ਸੰਸਾਰ ਦਾ ਫਰਮਣ ਕੀਤਾ ਔਰ ਜੋ ਸੱਚ ਦਾ ਉਪਦੇਸ਼ ਸੀ ਜੋ ਤੁਰ ਕੀ ਬਾਣੀ ਆਈ ਤਿੰਨ ਸਗਲੇ ਚਿੰਤ ਮਟਾਈਦਾ ਜੋ ਉਪਦੇਸ਼ ਸੀ ਉਹ ਲੋਕਾਇ ਨੂੰ ਬਖਸ਼ਿਸ਼ ਕੀਤਾ ਕਿਉਂਕਿ ਉਸ ਵਕਤ ਜਿੰਨਾ ਵੀ ਸਮਾਜ ਹੈ ਉਹ ਭਟਕਿਆ ਹੋਇਆ ਸੀ ਰਾਜ ਪਾਪੀ ਬਣ ਚੁੱਕੇ ਸਨ ਅਧਿਕਾਰੀ ਜਿਹੜੇ ਸੀ ਉਹਨਾਂ ਨੇ ਕੁੱਤਿਆਂ ਦਾ ਰੂਪ ਧਾਰਨ ਕਰ ਲਿਆ ਔਰ ਜਿਹੜੀ ਨਿਆਂ ਪ੍ਰਣਾਲੀ ਸੀ ਉਹਦੀ ਹਾਲਤ ਵੀ ਬਦ ਤੋਂ ਬਦਤਰ ਹੋ ਗਈ ਔਰ ਜਿਹੜੇ ਨਿਆਂ ਕਰਨ ਵਾਲੇ ਸਨ ਉਹ ਲਾਲਚੀ ਬਣ ਚੁੱਕੇ ਸਨ ਰਿਸ਼ਵਤ ਲੈ ਲੈ ਕੇ ਉਹ ਨਿਆਂ ਕਰਦੇ ਸਨ ਸੋ ਐਸੇ ਅੰਧੇਰੇ ਵਿੱਚ ਸਤਿਗੁਰਾਂ ਨੇ ਗਿਆਨ ਦਾ ਪ੍ਰਕਾਸ਼ ਕੀਤਾ ਸਮੁੱਚੇ ਲੋਕਾਈ ਨੂੰ ਅਗਿਆਨਤਾ ਦੇ ਹਨੇਰੇ ਵਿੱਚੋਂ ਕੱਢ ਕੇ ਗਿਆਨ ਦਾ ਪ੍ਰਕਾਸ਼ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਬਖਸ਼ਿਸ਼ ਕੀਤਾ ਤੇਨਾ ਸਤਿਗੁਰਾਂ ਦਾ ਪ੍ਰਕਾਸ਼ ਪੁਰਬ ਅੱਜ ਸਮੁੱਚੇ ਸੰਸਾਰ ਵਿੱਚ ਬਹੁਤ ਚੜ੍ਹਦੀ ਕਲਾ ਸ਼ਰਧਾ ਔਰ ਸਤਕਾਰ ਸਹਿਤ ਮਨਾਇਆ ਜਾ ਰਿਹਾ ਹੈ ਜੋ ਉਪਦੇਸ਼ ਸਾਨੂੰ ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤਾ ਹੈ ਧਰਮ ਦੀ ਕਿਰਤ ਕਰਨੇ ਨਾਮ ਜਪਣਾ ਵੱਡ ਕੇ ਛਕਣਾ ਔਰ ਜੋ ਉਪਦੇਸ਼ ਸਤਿਗੁਰਾਂ ਨੇ ਪਰਮਣ ਕਰਕੇ ਸਾਨੂੰ ਸਾਰਿਆਂ ਨੂੰ ਲੁਕਾਇਓ ਨੂੰ ਬਖਸ਼ਿਸ਼ ਕੀਤਾ ਉਹਦੇ ਤਾਰਨੀ ਹੋ ਕੇ ਤੇ ਸਤਿਗੁਰਾਂ ਵੱਲੋਂ ਦਰਸਾਏ ਹੋਏ ਮਾਰਗ ਤੇ ਚੱਲ ਕੇ ਆਪਣੇ ਜੀਵਨ ਨੂੰ ਇਸ ਮਰੁੱਖਾ ਜੀਵਨ ਨੂੰ ਸਫਲਾ ਕਰਨ ਦਾ ਯਤਨ ਕਰੀਏ ਸਮੁੱਚੇ ਸੰਸਾਰ ਵਿੱਚ ਵਸਤੀਆਂ ਹੋਈਆਂ ਸੰਗਤਾਂ ਨੂੰ ਸਤਿਗੁਰਾਂ ਦੇ ਪ੍ਰਕਾਸ਼ਪੁਰਬ ਦੀਆਂ ਬਹੁਤ-ਬਹੁਤ ਵਧਾਈਆਂ ਹੋਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ